ਸਤਿ ਸ਼੍ਰੀ ਅਕਾਲ ਜੀ। Punjabi Rishte Doaba ਚੈਨਲ ਤੇ ਤੁਹਾਡਾ ਸਵਾਗਤ ਹੈ। ਇਸ ਚੈਨਲ ਤੇ ਕੋਈ ਵੀ ਪਰਸਨ ਆਪਣੀ ਐਡ ਲਗਵਾ ਸਕਦਾ ਹੈ, ਚਾਹੇ ਉਹ ਕਿਸੇ ਵੀ ਜਾਤ ਦਾ, ਧਰਮ ਦਾ, ਇੰਡੀਆ ਦਾ ਜਾਂ ਕਿਸੇ ਵੀ ਫੋਰਨ ਕੰਟਰੀ ਦਾ ਹੋਵੇ। ਐਡ ਲਗਵਾਉਣ ਲਈ ਸਾਡਾ WhatsApp number 97795 99490। ਇਸ ਨੰਬਰ ਤੇ ਤੁਸੀਂ ਆਪਣਾ ਬਾਇਓਡਾਟਾ ਭੇਜ ਸਕਦੇ ਹੋ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਅੱਜ ਅਸੀਂ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੜਕੇ ਅਤੇ ਲੜਕੀਆਂ ਦੇ ਲੈ ਕੇ ਆਏ ਹਾਂ। ਅੱਜ ਦੇ ਰਿਸ਼ਤੇ ਨੋਟ ਕਰੋ ਜੀ। ਪਹਿਲਾ ਰਿਸ਼ਤਾ ਕਾਸਟ ਖੱਤਰੀ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 1995, ਕੱਦ 5 ਫੁੱਟ 4 ਇੰਚ, ਸਟੱਡੀ 8 ਪਾਸ। ਲੜਕੀ ਸੋਹਣੀ ਅਤੇ ਪਤਲੀ ਹੈ ਅਤੇ ਘਰ ਦਾ ਕੰਮ ਜਾਣਦੀ ਹੈ। ਪਰਿਵਾਰ ਵਿੱਚ ਲੜਕੀ ਦੀ ਇੱਕ ਸਿਸਟਰ ਮੈਰਿਡ ਹੈ। ਲੜਕੀ ਦੇ ਬ੍ਰਦਰ ਅਤੇ ਫਾਦਰ ਪ੍ਰਾਈਵੇਟ ਜੌਬ ਕਰਦੇ ਹਨ ਅਤੇ ਮਾਤਾ ਹਾਊਸ ਵਾਈਫ ਹੈ। ਇਹਨਾਂ ਨੂੰ ਲੜਕਾ ਜਿਸ ਦੀ ਇਨਕਮ 18 ਤੋਂ 20 ਹਜ਼ਾਰ ਰੁਪਈਆ ਹੋਵੇ ਅਤੇ ਲੜਕੇ ਕੋਲ ਆਪਣਾ ਘਰ ਹੋਵੇ, ਲੜਕਾ ਪਤਲਾ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 6280411429। ਅਗਲਾ ਰਿਸ਼ਤਾ ਨਵਾਂ ਸ਼ਹਿਰ ਏਰੀਏ ਤੋਂ ਕਾਸਟ ਜੱਟ ਸਿੱਖ ਪਰਿਵਾਰ ਦੀ ਕੈਨੇਡਾ ਦੀ ਪੀਆਰ ਲੜਕੀ ਦਾ। ਲੜਕੀ ਦਾ ਜਨਮ 1995, ਕੱਦ 5 ਫੁੱਟ 4 ਇੰਚ, ਸਟੱਡੀ ਬੀਕਾਮ। ਇਹਨਾਂ ਨੂੰ ਲੜਕਾ ਨਵਾਂ ਸ਼ਹਿਰ, ਜਲੰਧਰ, ਹੁਸ਼ਿਆਰਪੁਰ, ਕਪੂਰਥਲਾ ਤੋਂ ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 9592476325। ਅਗਲਾ ਰਿਸ਼ਤਾ ਤਰਨਤਾਰਨ ਏਰੀਏ ਤੋਂ ਕਾਸਟ ਐਸਸੀ ਪਰਿਵਾਰ ਦੇ ਲੜਕੇ ਦਾ। ਲੜਕੇ ਦਾ ਜਨਮ 28/12/1995, ਕੱਦ 5 ਫੁੱਟ 8 ਇੰਚ, ਸਟੱਡੀ ਬੀਏ ਐਲਐਲਬੀ। ਲੜਕਾ ਸਰਕਾਰੀ ਵਕੀਲ ਹੈ। ਲੜਕੇ ਦਾ ਬ੍ਰਦਰ ਕੈਨੇਡਾ ਵਿੱਚ ਗੌਰਮੈਂਟ ਜੌਬ ਕਰਦਾ ਹੈ ਅਤੇ ਸਿਸਟਰ ਕੈਨੇਡਾ ਵਿੱਚ ਹੈ। ਫਾਦਰ ਗੌਰਮੈਂਟ ਜੌਬ ਤੋਂ ਰਿਟਾਇਰਡ ਹਨ, ਮਾਤਾ ਹਾਊਸ ਵਾਈਫ ਹੈ। ਇਹਨਾਂ ਨੂੰ ਲੜਕੀ ਪੜ੍ਹੀ ਲਿਖੀ ਹੋਵੇ ਅਤੇ ਲੜਕੀ ਸਮਾਰਟ ਹੋਵੇ। ਇਹਨਾਂ ਨੂੰ ਕਾਸਟ ਦਾ ਕੋਈ ਇਸ਼ੂ ਨਹੀਂ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 9872310563। ਅਗਲਾ ਰਿਸ਼ਤਾ ਲੁਧਿਆਣਾ ਏਰੀਏ ਤੋਂ ਕਾਸਟ ਰਵਿਦਾਸੀਆ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 1999, ਕੱਦ 5 ਫੁੱਟ 3 ਇੰਚ। ਇਹ ਲੜਕੀ ਡਿਵੋਰਸੀ ਹੈ, ਸਟੱਡੀ ਗ੍ਰੈਜੂਏਸ਼ਨ। ਫਾਦਰ ਕਟਰ ਮਾਸਟਰ ਦਾ ਕੰਮ ਕਰਦੇ ਹਨ ਅਤੇ ਮਾਤਾ ਹੋਮ ਮੇਕਰ ਹੈ। ਇੱਕ ਸਿਸਟਰ ਮੈਰਿਡ ਹੈ। ਵਧੇਰੇ ਜਾਣਕਾਰੀ ਲਈ ਤੁਸੀਂ 6239614897 ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਲੁਧਿਆਣਾ ਸ਼ਹਿਰ ਤੋਂ ਕਾਸਟ ਜੱਟ ਸਿੱਖ ਪਰਿਵਾਰ ਦੇ ਕੈਨੇਡਾ ਦੇ ਪੀਆਰ ਲੜਕੇ ਦਾ। ਲੜਕੇ ਦਾ ਜਨਮ 29/8/1988, ਕੱਦ 5 ਫੁੱਟ 8 inch, study BBA business management diploma Canada ਤੋਂ ਕੀਤਾ ਹੋਇਆ ਹੈ।
ਲੜਕੇ ਦੇ ਫਾਦਰ ASI ਹਨ ਅਤੇ ਮਾਤਾ ਹੋਮ ਮੇਕਰ ਹੈ। ਬ੍ਰਦਰ ਅਤੇ ਸਿਸਟਰ ਮੈਰਿਡ ਹਨ। ਇਹਨਾਂ ਕੋਲ 5 ਏਕੜ ਪ੍ਰਾਪਰਟੀ ਹੈ। ਇਹਨਾਂ ਨੂੰ ਲੜਕੀ ਕੈਨੇਡਾ ਵਿੱਚ ਕਿਸੇ ਵੀ ਵੀਜ਼ੇ ਤੇ ਗਈ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਫੈਮਿਲੀ ਨੂੰ ਫੋਨ ਕਰ ਸਕਦੇ ਹੋ। ਫੈਮਿਲੀ ਦਾ ਫੋਨ ਨੰਬਰ 9815564052। ਅਗਲਾ ਰਿਸ਼ਤਾ ਬਠਿੰਡਾ ਏਰੀਏ ਤੋਂ, ਕਾਸਟ ਜੱਟ ਸਿੱਖ, ਗੋਤ ਢਿੱਲੋਂ ਪਰਿਵਾਰ ਦੇ ਲੜਕੇ ਦਾ। ਲੜਕੇ ਦਾ ਜਨਮ 1992, ਕੱਦ 5 ਫੁੱਟ 8 ਇੰਚ, ਸਟੱਡੀ MTech। ਲੜਕਾ ਸਰਕਾਰੀ ਸਕੂਲ ਵਿੱਚ ਕੰਟਰੈਕਟ ਬੇਸ ਤੇ ਟੀਚਰ ਦੀ ਜੌਬ ਕਰ ਰਿਹਾ ਹੈ। ਲੜਕੇ ਦੀ ਫੈਮਿਲੀ ਵੈਸ਼ਨੋ ਹੈ। ਇਹਨਾਂ ਕੋਲ 12 ਕਿੱਲੇ ਜ਼ਮੀਨ ਹੈ ਅਤੇ ਇਹ ਦੋ ਭਰਾ ਹਨ। ਇਹਨਾਂ ਨੂੰ 6-6 ਕਿੱਲੇ ਜ਼ਮੀਨ ਆਉਂਦੀ ਹੈ। ਲੜਕੇ ਦੀ ਸਿਸਟਰ ਆਸਟ੍ਰੇਲੀਆ ਵਿੱਚ ਮੈਰਿਡ ਹੈ ਅਤੇ ਮਾਤਾ ਗੌਰਮੈਂਟ ਜੌਬ ਤੋਂ ਰਿਟਾਇਰਡ ਹਨ। ਇਹਨਾਂ ਨੂੰ ਰਿਸ਼ਤਾ ਲੜਕੀ ਨਰਮ ਸੁਭਾਅ ਦੀ ਹੋਵੇ ਅਤੇ ਪਰਿਵਾਰ ਮਿਲ ਵਰਤਣ ਵਾਲਾ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 9041408884। ਅਗਲਾ ਰਿਸ਼ਤਾ ਅੰਮ੍ਰਿਤਸਰ ਏਰੀਏ ਤੋਂ, ਕਾਸਟ ਜੱਟ ਸਿੱਖ ਪਰਿਵਾਰ ਦੇ ਕੈਨੇਡਾ ਦੇ PR ਲੜਕੇ ਦਾ। ਲੜਕੇ ਦਾ ਜਨਮ 23/7/1991, ਟਾਈਮ 7:30 ਮਿੰਟ। ਇਹ ਲੜਕਾ ਮੰਗਲੀਕ ਹੈ। ਲੜਕੇ ਦੀ ਹਾਈਟ 5 ਫੁੱਟ 10 ਇੰਚ, ਸਟੱਡੀ BTech ECE India ਤੋਂ ਅਤੇ ਪੋਸਟ ਗ੍ਰੈਜੂਏਸ਼ਨ MS from Canada ਤੋਂ ਕੀਤੀ ਹੋਈ ਹੈ। ਲੜਕੇ ਦੇ ਫਾਦਰ ਬਿਜ਼ਨਸਮੈਨ ਅਤੇ ਮਾਤਾ ਹੋਮਮੇਕਰ ਹੈ। ਬ੍ਰਦਰ ਨਿਊਜ਼ੀਲੈਂਡ ਵਿੱਚ ਸੈਟਲਡ ਹੈ ਅਤੇ ਲੜਕੇ ਦੀ ਸਿਸਟਰ ਨੇ BDS ਕੀਤੀ ਹੋਈ ਹੈ ਅਤੇ ਮੈਰਿਡ ਹੈ। ਇਹਨਾਂ ਕੋਲ 5 ਏਕੜ ਪ੍ਰਾਪਰਟੀ ਹੈ। ਇਹਨਾਂ ਨੂੰ ਕੈਨੇਡਾ ਵਿੱਚ PR ਜਾਂ ਵਰਕ ਪਰਮਿਟ ਤੇ ਰਹਿੰਦੀ ਲੜਕੀ ਦਾ ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 9814088694। ਅਗਲਾ ਰਿਸ਼ਤਾ ਫਤਿਹਗੜ੍ਹ ਸਾਹਿਬ ਏਰੀਏ ਤੋਂ, ਕਾਸਟ ਜੱਟ ਸਿੱਖ ਪਰਿਵਾਰ ਦੇ USA ਵਿੱਚ ਵਰਕ ਪਰਮਿਟ ਤੇ ਰਹਿੰਦੇ ਲੜਕੇ ਦਾ। ਲੜਕੇ ਦਾ ਜਨਮ 1991, ਕੱਦ 5 ਫੁੱਟ 9 ਇੰਚ। ਲੜਕੇ ਦੇ ਮਾਤਾ ਪਿਤਾ ਦੀ ਮੌਤ ਹੋ ਚੁੱਕੀ ਹੈ। ਲੜਕੇ ਦੀ ਇੱਕ ਬ੍ਰਦਰ ਅਤੇ ਇੱਕ ਸਿਸਟਰ ਫੋਰਨ ਕੰਟਰੀ ਵਿੱਚ ਸੈਟਲਡ ਹਨ। ਇਹਨਾਂ ਕੋਲ 2 ਕਿੱਲੇ ਪ੍ਰਾਪਰਟੀ ਹੈ। ਇਹਨਾਂ ਨੂੰ ਰਿਸ਼ਤਾ ਲੜਕੀ ਕੈਨੇਡਾ ਜਾਂ ਅਮਰੀਕਾ ਜਾਂ ਇੰਡੀਆ ਤੋਂ ਹੋਵੇ, ਲੜਕੀ ਵਧੀਆ ਪਰਿਵਾਰ ਤੋਂ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਦੇ ਕੈਨੇਡਾ ਦੇ WhatsApp number ਤੇ ਕਾਲ ਕਰ ਸਕਦੇ ਹੋ। ਫੈਮਿਲੀ ਦਾ WhatsApp number +1 705 542 5236। ਦੂਸਰਾ ਨੰਬਰ ਇੰਡੀਆ ਦਾ 6239297227। ਇਹ ਸਨ ਅੱਜ ਦੇ ਸਾਡੇ ਰਿਸ਼ਤੇ।
ਜੇ ਇਹਨਾਂ ਰਿਸ਼ਤਿਆਂ ਵਿੱਚੋਂ ਕੋਈ ਵੀ ਰਿਸ਼ਤਾ ਤੁਹਾਡੀ ਪ੍ਰੋਫਾਈਲ ਦੇ ਨਾਲ ਮੈਚ ਕਰਦਾ ਹੈ, ਤਾਂ ਤੁਸੀਂ ਪਰਿਵਾਰ ਨੂੰ ਫੋਨ ਕਰਕੇ ਰਿਸ਼ਤੇ ਬਾਰੇ ਗੱਲਬਾਤ ਕਰ ਸਕਦੇ ਹੋ। ਰਿਸ਼ਤਾ ਕਰਨ ਤੋਂ ਪਹਿਲਾਂ ਰਿਸ਼ਤੇ ਬਾਰੇ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਸਾਡੀ ਵੀਡੀਓ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।